ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਕੋਲ ਡਸਟਰ ਆਈ ਸੀਗੀ ਦਸ ਪੰਦਰਾਂ ਦਿਨ ਪਹਿਲਾਂ। ਇਹ ਗੱਡੀ ਦੀ full denting, painting, mechanical work, suspension ਤੇ ਸੀਟ ਕਵਰ, ਮੈਟਿੰਗ ਦਾ ਸਾਰਾ ਕੰਮ ਕਰਨਾ ਸੀ। ਇਹ ਦੇਖੋ, ਅਸੀਂ ਤੁਹਾਨੂੰ ਵਨ ਬਾਈ ਵਨ ਦਿਖਾ ਰਹੇ ਹਾਂ। ਇਹ ਫਸਟ ਡੇ ਦੀ ਵੀਡੀਓ ਹੈ, ਜਦੋਂ ਅਸੀਂ ਗੱਡੀ ਤਿਆਰ ਕਰਨ ਲੱਗੇ ਸੀਗੇ। ਤੁਹਾਨੂੰ ਹਰ ਪਾਰਟ 'ਚ ਦਿਖਾਵਾਂਗੇ। ਇਹ ਦੇਖੋ, ਹੁਣ ਗੱਡੀ ਦੀ ਆਪਣਾ ਤਿਆਰੀ ਹੋ ਰਹੀ ਹੈ ਪੇਂਟ ਦੀ। ਇਹ ਕਿਵੇਂ ਅਸੀਂ ਪੇਂਟ ਦੀ ਤਿਆਰੀ ਕਰਦੇ ਹਾਂ, ਤੁਹਾਨੂੰ ਸਾਰਾ ਦਿਖਾ ਰਹੇ ਹਾਂ। ਇਹ ਦੇਖੋ, ਹੁਣ ਪੁੱਟੀ ਦੀ ਰਗੜਾਈ ਵਗੈਰਾ ਕਰਕੇ ਅਸੀਂ ਪੇਂਟ ਦੀ ਤਿਆਰੀ ਤੇ ਗੱਡੀ ਲਿਆ ਰਹੇ ਹਾਂ। ਇਹ ਦੇਖੋ, ਹੁਣ ਅੱਗੇ ਤੁਹਾਨੂੰ ਦਿਖਾ ਰਹੇ ਹਾਂ। ਇਹ ਗੱਡੀ ਤੇ ਹੁਣ ਪ੍ਰਾਈਮਰ ਅਸੀਂ ਮਾਰ ਦਿੱਤਾ। ਪ੍ਰਾਈਮਰ ਤੋਂ ਬਾਅਦ ਫੇਰ ਰਗੜਾਈ ਕਰਕੇ ਗੱਡੀ ਤੇ ਪੇਂਟ ਮਾਰਾਂਗੇ। ਇਹ ਦੇਖੋ, ਹੁਣ ਗੱਡੀ ਦੇ ਪੇਂਟ ਦੀ, ਸੈਮੀ ਫਾਈਨਲ ਪੇਂਟ ਦੀ ਤਿਆਰੀ ਹੋ ਰਹੀ ਹੈ। ਇਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਫੁੱਲੀ ਫਾਈਨਲ ਪੇਂਟ, ਜਦੋਂ ਅਸੀਂ ਗੱਡੀ ਬਿਲਕੁਲ ਬ੍ਰਾਂਡ ਸ਼ੋਰੂਮ ਕੰਡੀਸ਼ਨ ਬਣਾ ਕੇ ਦਿੰਦੇ ਹਾਂ। ਇਹ ਤੁਹਾਨੂੰ ਦਿਖਾ ਰਹੇ ਹਾਂ, ਇਨਸਾਈਡ ਤੋਂ ਗੱਡੀ ਤਿਆਰ ਕੀਤੀ ਸੀਗੀ, ਸੀਟਾਂ ਵਗੈਰਾ ਖੋਲ ਕੇ ਅੰਦਰੋਂ ਸਾਰੀ ਪੇਂਟ। ਤੇ ਇਹ ਦੇਖੋ, ਫਾਈਨਲ ਟੱਚ ਅਸੀਂ ਗੱਡੀ ਤੇ ਦੇ ਚੁੱਕੇ ਹਾਂ। ਇਹ ਆਊਟਰ ਦੀ ਵੀਡੀਓ ਆ। ਇਹ ਦੇਖੋ, ਗੱਡੀ ਬਿਲਕੁਲ ਸ਼ੋਰੂਮ ਕੰਡੀਸ਼ਨ ਬਣਾ ਦਿੱਤੀ। ਤੁਹਾਨੂੰ ਆਊਟਸਾਈਡ ਤੋਂ ਸਾਰੀ ਦਿਖਾ ਰਹੇ ਹਾਂ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਨਸਾਈਡ ਤੋਂ ਜੋ ਅਸੀਂ ਸੀਟ ਵਗੈਰਾ ਪਾਏ ਨੇ, ਸੀਟ ਕਵਰ, ਇਹ ਤੁਸੀਂ ਅੰਦਰੋਂ ਵੀ ਚੈੱਕ ਕਰ ਲਓ। ਬਿਲਕੁਲ ਗੱਡੀ ਅਸੀਂ ਸ਼ੋਰੂਮ ਕੰਡੀਸ਼ਨ ਬਣਾ ਦਿੱਤੀ। ਓਕੇ ਜੀ।